ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਸੋਹਣੀ ਤੇ ਸ਼ੌਕੀਨ ਮਾਰਵਾੜੀ ਬਣਤਰਾਂ ਵਾਲੀ ਨੀਲੀ ਚੰਬੀ ਘੋੜੀ ਦਿਖਾਉਣੀ ਆ ਸੇਲ ਵਾਲੀ। ਘੋੜੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ, ਮਾਰਵਾੜੀ ਕਰੈਕਟਰ ਆ ਘੋੜੀ ਦਾ, ਰੰਗ ਬਹੁਤ ਜ਼ਿਆਦਾ ਪਿਆਰਾ ਗਾ, ਨੁਕਰਾਪਣ ਬੜਾ ਗਾ। ਉਮਰ ਘੋੜੀ ਦੀ 5 ਸਾਲ ਆ ਤੇ ਕੱਦ ਦੋਸਤੋ ਇਹਦਾ 60 ਇੰਚ ਆ। ਇਹ ਇੱਕ ਵਾਰੀ ਸੂਈ ਆ, ਦੁਬਾਰੇ ਹੁਣ ਹੀਟ ਦੇ ਵਿੱਚ ਆਈ ਵੀ ਆ ਦੋਸਤੋ, ਤੇ ਆਪਣੇ ਕੋਲੇ ਆਏ ਘੋੜੀ ਸੇਲ ਵਾਸਤੇ। ਸੋ ਬਣਤਰਾਂ ਤੁਸੀਂ ਦੇਖ ਸਕਦੇ ਹੋ, ਲੈਂਥ ਲੁੰਥ ਬੜੀ ਚੰਗੀ ਆ, ਗਰਦਨ ਬੜੀ ਪਤਲੀ ਤੇ ਲੰਮੀ ਆ, ਫੇਸ ਬਿਊਟੀ ਦੇਖੋ, ਬਹੁਤ ਜ਼ਿਆਦਾ ਸੋਹਣਾ ਮੂੰਹ ਆ ਤੇ ਕੰਨ ਬੜਾ ਪਤਲਾ, ਜੁੜਵਾਂ ਕੰਨ ਆ। ਤੇ ਇਹਦੀ ਆਪਾਂ ਤੁਹਾਨੂੰ ਅੱਗੇ ਵਛੇਰੀ ਦਿਖਾਉਣੇ ਆ। ਜਿਨ੍ਹਾਂ ਬੰਦਿਆਂ ਤੋਂ ਆਪਾਂ ਘੋੜੀ ਲਈ ਸੀ, ਉਹਨਾਂ ਨੇ ਦੱਸਿਆ ਵੀ ਤਕਰੀਬਨ 2 ਕੁ ਮਹੀਨੇ ਪਹਿਲਾਂ ਆਪਾਂ ਇਹਦੀ ਬੱਚੀ ਸੇਲ ਕਰਤੀ ਸੀ। ਬਾਅਦ ਦੇ ਵਿੱਚ ਉਹਨਾਂ ਨੇ ਮੇਟ ਨਹੀਂ ਕਰਾਈ ਗਰਮੀ ਕਰਕੇ। ਸੋ ਹੁਣ ਘੋੜੀ ਹੀਟ ਦੇ ਵਿੱਚ ਸਟਾਰਟ ਹੋਈ ਵੀ ਆ ਆਉਣੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ, ਚੰਗੇ ਨੁਕਰੇ ਘੋੜੇ ਤੋਂ ਮਿਲਾ ਕੇ ਤੁਸੀਂ ਇਹ ਤੋਂ ਚੰਗਾ ਬੱਚਾ ਲੈ ਸਕਦੇ ਹੋ। ਵਛੇਰੀ ਇਹਨੇ ਜਿਹੜੀ ਪਹਿਲਾਂ ਦਿੱਤੀ ਹੈਗੀ ਪਹਿਲੇ ਸੂਏ, ਬਹੁਤ ਜ਼ਿਆਦਾ ਚੰਗੀ, ਚੰਗੀਆਂ ਬਣਤਰਾਂ ਵਾਲੀ, ਚੰਗੇ ਕੱਦ ਕਾਠ ਵਾਲੀ ਵਛੇਰੀ ਆਈ ਸੀ ਦੋਸਤੋ। ਆ ਅੱਗੇ ਤੁਹਾਨੂੰ ਮੈਂ ਵੀਡੀਓ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਉਹਦੇ 'ਚ ਧਿਆਨ ਨਾਲ ਦੇਖ ਲਿਓ ਤੁਸੀਂ। ਆ ਨਾਲ ਖੜੀ ਆ ਘੋੜੀ ਦੇ ਆ ਬੱਚੀ, ਦੇਖੋ ਨੈਚੁਰਲ ਸਪੌਟਲੈਸ ਬੱਚੀ ਆਈ ਸੀ, ਬਿਲਕੁਲ ਚੰਗੇ ਪਿੱਠ ਪੁੜੇ ਦੀ, ਲੈਂਥ ਲੁੰਥ ਬੱਚੀ ਦੀ ਵੀ ਬਹੁਤ ਜ਼ਿਆਦਾ ਚੰਗੀ ਸੀਗੀ ਤੇ ਕੱਦ ਵਛੇਰੀ ਵੀ ਸੋਹਣਾ ਕਰੂਗੀ। ਸੋ ਇਸ ਵਕਤ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਘੋੜੀ ਹੀਟ ਦੇ ਉੱਤੇ ਸ਼ੁਰੂ ਹੋਈ ਵੀ ਆਉਣੀ ਤੇ ਅੰਦਰ ਦੀ ਬਿਲਕੁਲ ਸਾਫ਼ ਆ, ਜ਼ਿੰਮੇਵਾਰੀ ਆ। ਤੁਸੀਂ ਕਿਸੇ ਵੀ ਡਾਕਟਰ ਤੋਂ ਚੈੱਕ ਕਰਵਾ ਕੇ ਘੋੜੀ ਲਿਜਾ ਸਕਦੇ ਹੋ। ਤੇ ਤਕਰੀਬਨ ਜਿਵੇਂ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਸੀਗਾ ਵੀ ਜਿਹੜੇ ਜੰਪ ਤੇ ਆਪਾਂ ਇਹਨੂੰ ਮਿਲਾਤਾ, ਉਸੇ ਤੇ ਹੀ ਇਹਨੇ ਤਕਰੀਬਨ ਗੱਭਣ ਰਹਿ ਜਾਣਾ ਗਾ। ਸੋ ਬਾਕੀ ਤੁਸੀਂ ਆਪਦੀ ਤਸੱਲੀ ਕਰ ਲਿਓ, ਡਾਕਟਰ ਸਾਹਿਬ ਨੂੰ ਬੁਲਾ ਕੇ ਇੱਕ ਵਾਰ ਤਸੱਲੀ ਕਰਵਾ ਸਕਦੇ ਹੋ। ਤੇ ਘੋੜੀ ਬਾਰੇ ਮੈਂ ਤੁਹਾਨੂੰ ਸਾਰਾ ਕੁਝ ਕਲੀਅਰ ਕਰਤਾ। ਤਕਰੀਬਨ 5 ਕੁ ਸਾਲ ਇਹਦੀ ਉਮਰ ਆ, ਜਿਵੇਂ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਜਿਨ੍ਹਾਂ ਤੋਂ ਆਪਾਂ ਪਿੱਛੇ ਘੋੜੀ ਲਈ ਆ। ਕੱਦ ਇਹਦਾ 60 ਇੰਚ ਆ ਦੋਸਤੋ। ਵਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ, ਵੈਸੇ ਵੀ ਸਾਊ ਸ਼ਰੀਫ ਆ। ਘਰੇ ਰੱਖਣ ਵਾਲੀ ਨਵੇਂ ਬੰਦਿਆਂ ਨੂੰ ਕਈ ਵਾਰੀ ਡਰ ਹੁੰਦਾ ਨਾ ਵੀ ਜਾਨਵਰ ਯਾਰ ਕੌੜ ਨਾ ਹੋਵੇ। ਸੋ ਬਹੁਤ ਜ਼ਿਆਦਾ ਸ਼ਰੀਫ ਘੋੜੀ ਆ, ਡਿਜ਼ਾਈਨ ਵੀ ਚੰਗਾ ਗਾ, ਨੁਕਰੇ ਬੱਚੇ ਦੇਣ ਵਾਲੀ ਘੋੜੀ ਆ, ਨਵਾਂ ਹਾਣ ਆ। ਨੰਬਰ ਮੈਂ ਸਕਰੀਨ ਦੇ ਉੱਤੇ ਆਪਦਾ ਮੈਂਸ਼ਨ ਕਰਤਾ, ਫੋਨ ਲਾ ਲਿਓ ਤੁਸੀਂ, ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਹੋਇਆ ਦੋਸਤੋ। ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਸੁਥਰੀ ਆ। ਆ ਮੌਕੇ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਇੱਕ ਦੋ ਦਿਨ ਪਹਿਲਾਂ ਹੀ ਇਹ ਵੀਡੀਓ ਬਣਾਈ ਆ ਆਪਾਂ। ਨੰਬਰ ਮੇਰੇ ਵਾਲਾ ਨੋਟ ਕਰ ਲਓ, 9803837038। ਇਸ ਨੰਬਰ ਤੇ ਕਾਲ ਕਰਕੇ ਕਿਸੇ ਵੀ ਭਰਾ ਨੇ ਘੋੜੀ ਖਰੀਦਣੀ ਹੋਈ, ਇੱਕ ਰਿਕੁਐਸਟ ਆ, ਬੇਨਤੀ ਆ ਵੀ ਜੈਨੂਅਨ ਵਾਇਰ ਹੀ ਫੋਨ ਲਾਇਓ, ਕਿਉਂਕਿ ਕੰਮਕਾਰ ਦਾ ਕਰਕੇ ਆਪਣਾ ਵੀ ਸ਼ਡਿਊਲ ਬਿਜੀ ਹੁੰਦਾ ਗਾ। ਇਹ ਨਾ ਹੋਵੇ ਵੀ ਬਿਨ ਮਤਲਬ ਤੋਂ ਭਰਾ ਫੋਨ ਲੈ ਕੇ ਸਵਾਦ ਜਿਹਾ ਲਈ ਜਾਣ। ਬਾਕੀ ਡਿਟੇਲ ਤਾਂ ਜਿਹੜੀ ਮੈਂ ਇਹਦੇ ਚ ਕਲੀਅਰ ਕਰਤੀ, ਉਹੀ ਤੁਹਾਨੂੰ ਫੋਨ ਤੇ ਦੱਸਣੀ ਆ। ਸੋ ਗੱਲਬਾਤ ਜੇ ਕਿਸੇ ਨੇ ਦੇਖਣ ਆਉਣਾ ਹੋਇਆ, ਉਸ ਹਿਸਾਬ ਨਾਲ ਫੋਨ ਲਾਇਓ, ਜਾਂ ਜਿਹਨੂੰ ਘੋੜੀ ਜੱਚਦੀ ਹੋਈ। ਵੈਸੇ ਘੋੜੀ ਚੰਗੀ ਬਹੁਤ ਆ। ਸੋ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਆਪਣਾ ਮੌੜ ਪਿੰਡ ਪੈਂਦਾ। ਫੋਨ ਲਾ ਲਿਓ ਜਿਹਨੇ ਘੋੜੀ ਖਰੀਦਣੀ ਹੋਈ।